ਏ ਦੇਖੋ ਇਹ ਮੇਰਾ ਪਰਿਵਾਰ ਆ ਜੀ ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈ ਏ ਤੇ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕੇ ਯਾਨਾਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ ਸੋ ਮੈਨੂੰ ਇੰਨਾ ਕਿ ਪਤਾ ਆ ਕਿ ਲੋਕ ਜਿਹੜੇ ਤਿਆਰ ਨੇ ਔਰ ਇਸ ਵਾਰ ਵੱਖਰਾ ਜਿਹੜਾ ਇਨਕਲਾਬ ਲੰਗੇਗਾ ਕ੍ਰਿਕਟ ਹਾਂ ਇਹ ਨੌਜਵਾਨ ਵੀਰ ਸਾਡੇ ਕ੍ਰਿਕਟ ਖੇਡਦੇ ਸੀ ਕਿਉਂਕਿ ਮੇਰਾ ਇੱਕ ਸ਼ੌਂਕਾ ਸਾਡੇ ਇੱਥੇ ਇੱਕ ਜਗ੍ਹਾ ਸੀ ਉੱਥੇ ਕੂੜੇ ਦਾ ਢੇਰ ਲੱਗਾ ਸੀ ਹੁਣ ਮੇਰੀ ਕੋਸ਼ਿਸ਼ ਇਹ ਆ ਵੀ ਉਹਨੂੰ ਉੱਥੇ ਇਨਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦਈਏ ਤਾਂ ਜੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ ਆਪਣੇ ਮੈਚ ਜਿਹੜੇ ਲਗਾ ਸਕਦੇ ਹੋ ਜੀ ਓਵਰ ਆਲ ਸੀ ਦੀ ਗੱਲ ਕੀਤੀ ਜਾਵੇ ਮੁਕਾਬਲਾ ਜਦਨਾ ਦੇਖਦੇ ਹੋ ਦੇਖੋ ਮੁਕਾਬਲਾ ਜਿਹੜਾ ਲੋਕ ਇਹ ਕਰਦੇ ਨੇ ਸੰਗਤ ਇਹ ਕਰਦੀ ਆ ਕਿਉਂਕਿ ਲੋਕਚੋਣ ਤੇ ਲੀਡਰ ਹਰਸਦੇ ਆ ਲੋਕਚੋਣ ਤੇ ਲੀਡਰ ਹਰਸਦੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਜਿਹੜਾ ਮੁਕਾਬਲਾ ਇਹ ਇੱਕ ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀਆਂ ਤੇ 4 ਤਰੀਕ ਨੂੰ ਨਤੀਜਾ ਆ ਜਾਣਾ ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲਏ ਐਕਟਰ ਵੀ ਵੇਖ ਲਏ ਹੁਣ ਚਾਹੁੰਦੇ ਨੇ ਆਮ ਕਰਾਂ ਦੇ ਪਰਵਾੜ ਦੇ ਜੀਆਂ ਨੂੰ ਮੌਕਾ ਦਿੱਤਾ ਜਾਵੇ ਮਾਤ੍ਰਿ ਰੱਖਿਆ ਮੰਤਰੀ ਜਿਹੜੇ ਆ ਓਵਰਆਲ ਜਿਹੜੇ ਚਾਹੁੰਦੇ ਆ ਅ ਦੇਖੋ ਜੀ ਇਹਦਾ ਮਤਲਬ ਫਿਰ ਆਮ ਆਦਮੀ ਪਾਰਟੀ ਦਾ ਡਰ ਤੇ ਯੋਰ ਤੇ ਫਿਰ ਹੈ ਹੀ ਜਾਂਦਾ ਸੋ ਮੈਂ ਆ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਆ ਹਰ ਕੋਈ ਬੰਦਾ ਯੋਰ ਲਾਉਂਦਾ ਵੀ ਆ ਔਰ ਦੇਖੋ ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ ਆਉਂਦੇ ਆ ਦੇ ਹੁਣ ਜੀ ਹੈ ਨਾ ਠੀਕ ਹੈ ਕੀ ਫਰਕ ਲੱਗਦਾ ਜੀ ਬਾਈਚੈਂਸਿਟਿਵ ਦੇ ਵੱਡੇ ਲੀਡਰ ਆਉਂਦੇ ਆ ਹਮ ਤੇ ਲੋਕਾਂ ਦੇ ਬੰਦੇ ਪ੍ਰਭਾਵ ਦੇ ਦੇਖੋ ਮੈਂ ਤੁਹਾਨੂੰ ਦੱਸਦਾ ਪਹਿਲਾਂ ਗੱਲਾਂ ਹੁੰਦੀਆਂ ਸੀ ਜਿਹੜੀ ਸਿਆਸਤ ਹੈ ਰਾਜਨੀਤੀ ਹੈ ਰਾਜਨੀਤੀ ਹੁੰਦੀ ਕੰਮ ਦੀ ਠੀਕ ਆ ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ ਸੰਨੀ ਦੋਲ ਵੀ ਵੇਖ ਹੀ ਲਿਆ ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ ਸਟਾਰ ਸੀ ਸਟਾਰ ਪ੍ਰਚਾਰਕ ਸੀ ਆ ਔਰ ਐਕਟਰ ਸੀ ਪਰ ਕੰਮ ਕੀ ਕੀਤਾ ਹੁਣ ਭੇਜਿਆ ਦੇ ਉਦੋਂ ਵੀ ਬੀਜੇਪੀ ਨਹੀਂ ਸੀ ਟਿਕਟ ਤੇ ਇਹਨਾਂ ਨੇ ਦਿੱਤੀ ਪਰ ਜਿਹੜਾ ਧੋਖਾ ਹੋਇਆ ਉਹ ਕਿੰਨਾ ਨਾ ਹੋਇਆ ਸਾਡੇ ਲੋਕਾਂ ਨੇ ਸਾਡੇ ਅਰਦਾਸ ਪੁਰੀਆਂ ਨਾ ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਔਰ ਲੋਕ ਚਾਹੁੰਦੇ ਨੇ ਵੀ ਯਾਰ ਜਿਹਦੇ ਕੋਲ ਅਪਰੋਚ ਛੇਤੀ ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ ਆਪਾਂ ਉਹਨੂੰ ਜਿਹੜਾ ਵਾ ਉਹਨੂੰ ਤਰਜੀਹ ਦੇਈਏ ਕੁਝ ਫੋਟੋਆਂ ਫਾਇਰਲ ਹੋਈਆਂ ਤੁਹਾਡੀਆਂ ਜਿਹਦੇ ਤੇ ਬੀਤੇ ਦਿਨ ਤੁਸੀਂ ਲੱਗ ਕੁਝ ਚੰਗੀਆਂ ਮੀਟਿੰਗ ਕਰਕੇ ਆਏ ਹਮ ਉੱਥੇ ਔਰਤਾਂ ਬੱਚੇ ਹਮ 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 ਅਮਨ ਸ਼ੇਸ਼ ਸੰਚਾਰਿਕਲ ਸੀ ਦੇ ਸੇਫ ਤੋਂ ਦੋਵੇਂ ਹੱਥ ਰੱਖਦੇ ਮੱਥਾ ਟੇਕਦੇ ਜਾਂ ਫੀਲ ਹੁੰਦੇ ਕਿਸ ਤਰ੍ਹਾਂ ਦਾ ਪਿਆਰ ਕਿਸ ਤਰ੍ਹਾਂ ਦਾ ਸਿੱਖਾ ਮੈਨੂੰ ਖੁਸ਼ੀ ਇਸ ਗੱਲ ਦੀ ਆ ਹਮ ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ ਚ ਹੋ ਜਾਂਦੇ ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਕੱਟ ਕਹਿੰਦਾ ਐਮਐਲਏ ਨਹੀਂ ਕਹਿੰਦਾ ਮੈਨੂੰ ਅੱਜ ਵੀ ਮੇਰੀਆਂ ਮਾਵਾਂ ਪੈਣਾ ਮੇਰੇ ਬਜ਼ੁਰਗ ਸ਼ਹਿਰੀ ਕਹਿ ਕੇ ਬੁਲਾਉਂਦੇ ਨੇ ਸੋ ਉਹਨਾਂ ਨੂੰ ਆਪਣਾ ਪਾਉਂਦਾ ਜਿਹੜਾ ਨਾਲ ਲੈਂਦਾ ਨਾ ਉਹ ਉਹਦੇ ਵਿੱਚ ਆਪਣਾ ਪੰਚ ਚੱਲ ਜਾਂਦਾ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਕਾਰ ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਜ਼ਰ ਹੋ ਕੇ ਪਿਆਰ ਕਰਦੇ ਹੈ ਥੈਂਕ ਯੂ